ਲਿਸਟਰ ਇੰਜਣ ਤੇ ਪੀਟਰ, ਇਹ ਤਾਂ ਵੱਡੇ ਛੋਟੇ ਭਰਾ ਸੀ ਤੇ ਘਰ ਦੇ ਹੀ ਬੰਦੇ ਹੁੰਦੇ ਸੀ। ਤੇਲ ਉਦੋਂ ਪਾਈਦਾ ਸੀ ਜਦੋਂ ਹਵਾ ਲੈ ਜਾਂਦੇ ਸੀ। ਪੇਚਕਸ, ਪਲਾਸ, 13 ਤੇ 15 ਨੰਬਰ ਦੀ ਚਾਬੀ ਪੱਕੀ ਗੁਥਲੀ 'ਚ ਪਾ ਕੇ ਲਾਗੇ ਰੱਖੀ ਹੁੰਦੀ ਸੀ। ਪੈਪਸੀ ਵਾਲੀ ਬੋਤਲ ਹੀ ਇਹਨਾਂ ਦੀ ਟੈਂਕੀ ਹੁੰਦੀ ਸੀ। ਸਿਆਲਾਂ 'ਚ ਜਿਹੜਾ ਇਹਨਾਂ ਨੂੰ ਸਵੇਰੇ ਸਟਾਰਟ ਕਰ ਲੈਂਦਾ ਸੀ, ਉਹਨੂੰ ਪੂਰਾ ਤਾਕਤਵਰ ਸਮਝਿਆ ਜਾਂਦਾ ਸੀ। ਪੱਠੇ ਕੁਤਰਨੇ, ਪਰਾਲੀ ਦਾ ਰੁੱਗ ਵੱਧ ਲੱਗ ਜਾਣਾ, ਪਟਾ ਲੱਥ ਜਾਣਾ, ਫਿਰ ਬਰੋਜਾ ਤੱਤਾ ਕਰੋ। ਕਈ ਵਾਰੀ ਉਹ ਵੀ ਇੰਜਣ ਦੇ ਸਲੈਂਸਰ ਤੇ ਰੱਖ ਕੇ ਤੱਤਾ ਕਰਨਾ। ਹਵੇਲੀਆਂ ਜਾਂ ਚਾਰ ਦੀਵਾਰੀਆਂ ਬਾਅਦ 'ਚ ਬਣੀਆਂ, ਪਹਿਲਾਂ ਰਾਤ ਕਿਸੇ ਦੀ ਮੱਝ ਖੁੱਲ੍ਹ ਜਾਣੀ ਤਾਂ ਉਹਨੇ ਦੋ ਤਿੰਨ ਕੁੱਪ ਢਾਹ ਦੇਣੇ ਜਾਂ ਕਿਤੇ ਦੂਰ ਚਲੀ ਜਾਣਾ। ਸਵੇਰੇ ਬਾਬੇ ਨੇ ਲੌਸਮੈਂਟ ਕਰਨੀ। ਪਿੰਡ 'ਚ ਦੋ ਤਿੰਨ ਘਰਾਂ ਕੋਲ ਤਵੀਆਂ ਹੁੰਦੀਆਂ ਸੀ ਤੇ ਝੋਨੇ ਤੋਂ ਬਾਅਦ ਉਹ ਚਾਹੀਦੀਆਂ ਹੁੰਦੀਆਂ ਸੀ, ਤਾਂ ਕਰਕੇ ਸਾਰਾ ਸਾਲ ਉਹਨਾਂ ਦੇ ਘਰੇ ਆਉਣ ਜਾਣ ਰੱਖਣਾ। ਜਿਨ੍ਹਾਂ ਦੀ ਟਰਾਲੀ ਹੁੰਦੀ ਸੀ, ਉਹਨਾਂ ਨੂੰ ਐਵੇਂ ਚਾਚਾ ਚਾਚਾ ਆਖੀ ਜਾਣਾ। ਸਟਾਰਟ ਨਾ ਹੋਣ ਵਾਲੇ ਪਾਸਿਓਂ ਚਿੱਟਾ ਸਕਾਊਟ ਸਭ ਤੋਂ ਬਦਨਾਮ ਟਰੈਕਟਰ ਸੀ। ਮੈਸੀ, ਸਵਰਾਜ, ਮਹਿੰਦਰਾ, ਹਿੰਦੁਸਤਾਨ, ਜੀਟਰ, 911, ਫੋਰਡ ਸਾਡੇ ਟਾਫੀ ਹੁੰਦਾ ਸੀ। ਆਈਸ਼ਰ ਤੇ ਸਰਤਾਜ, ਇਹ ਟਰੈਕਟਰ ਆਮ ਸੀ। 911 ਤੇ ਫੋਰਡ ਵਾਲੇ ਤਕੜੇ ਮੰਨੇ ਜਾਂਦੇ ਸੀ। ਪਿੰਡ 'ਚ ਇੱਕ ਜਾਂ ਦੋ ਬੰਦਿਆਂ ਦੀਆਂ ਕੋਠੀਆਂ ਹੁੰਦੀਆਂ ਸੀ, ਉਹ ਵੀ ਤਕੜੇ ਜ਼ਿਮੀਂਦਾਰਾਂ ਦੀਆਂ, ਤੇ ਉਹ ਵੀ ਜਿਹੜੇ ਆਲੂ ਉਲੂ ਲਾਉਂਦੇ ਸੀ। ਟਰਾਂਸਫਾਰਮ ਇੱਕ ਹੁੰਦਾ ਸੀ 100 ਦਾ ਤੇ ਉਹਦੇ ਤੇ 10 ਕੁ ਮੋਟਰਾਂ ਚੱਲਦੀਆਂ ਸੀ। ਫਿਰ ਬੱਤੀ ਡਿਮ ਦੀ ਵੀ ਇੱਕ ਕੈਟਾਗਰੀ ਸੀ। ਘੁੱਗੂ ਲਾਉਣੇ, ਫਿਰ ਬਿਜਲੀ ਵਾਲਿਆਂ ਦਾ ਧਿਆਨ ਰੱਖਣਾ, ਫੜੇ ਵੀ ਜਾਂਦੇ ਸੀ ਤੇ ਜੁਰਮਾਨੇ ਜੁਰਮੁਨੇ ਵੀ ਪੈ ਜਾਂਦੇ ਸੀ। ਇਹ ਮੋਟੀਆਂ ਮੋਟੀਆਂ ਗੱਲਾਂ ਆ, ਤੁਸੀਂ ਦੱਸੋ ਕਿਹੜੀਆਂ ਕਿਹੜੀਆਂ ਦਾ ਪੂਰਾ ਪਤਾ ਆ, ਬਾਕੀ ਅੱਗੇ ਕਰਾਂਗੇ।